ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ ਜਿੱਥੇ ਅੰਮ੍ਰਿਤਸਰ ਦੇ ਮਾਨਾਂ ਵਾਲਾ ਇਲਾਕੇ ਦੇ ਵਿੱਚ ਇੱਕ 22 ਸਾਲਾ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ ਨੇ ਦੱਸਦੀ ਹੈ ਕਿ ਨੌਜਵਾਨ ਦੀ ਪਛਾਣ ਜਸ਼ਨਪ੍ਰੀਤ ਸਿੰਘ ਨਾਮ ਤੋਂ ਹੋਈ ਹੈ ਜੋ ਕਿ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਹੀ ਘੇਰ ਕੇ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਜਾਣਕਾਰੀ ਮੁਤਾਬਕ ਦੱਸਦੀ ਹੈ ਕਿ ਬੀਤੀ ਰਾਤ ਨੌਜਵਾਨ ਜਦ ਪੈਟਰੋਲ ਪੰਪ ਤੋਂ ਗੱਡੀ ਦੇ ਵਿੱਚ ਤੇਲ ਪਵਾ ਕੇ ਘਰ ਨੂੰ ਵਾਪਸ ਜਾ ਰਿਹਾ ਸੀ ਤਾਂ ਅੱਗੋਂ ਇੱਕ ਗੱਡੀ ਨੇ ਆ ਕੇ ਉਸ ਦਾ ਰਸਤਾ ਰੋਕਿਆ ਔਰ ਉਸ ਗੱਡੀ ਦੇ ਵਿੱਚ 4 ਲੋਕ ਸਵਾਰ ਦੱਸੇ ਜਾ ਰਹੇ ਨੇ ਔਰ ਉਹਨਾਂ ਦੇ ਵਿੱਚੋਂ ਹੀ ਜਿਸ ਤੋਂ ਬਾਅਦ ਤੁਰੰਤ ਹੀ ਮੌਕੇ ਤੋਂ ਲੋਕ ਫਰਾਰ ਹੋ ਗਏ ਤਾਂ ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਤਾਂ ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਨੌਜਵਾਨ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਵੀ ਨਹੀਂ ਸੀ ਨਾ ਹੀ ਕਦੇ ਫਿਰੋਤੀ ਨੂੰ ਲੈ ਕੇ ਕੋਈ ਫੋਨ ਆਇਆ ਸੀ ਪਰ ਫਿਰ ਵੀ ਪਤਾ ਨਹੀਂ ਕਿਉਂ ਰਸਤੇ ਦੇ ਵਿੱਚ ਰੋਕ ਕੇ ਸਾਡੇ ਮੁੰਡੇ ਦੇ ਉੱਤੇ ਗੋਲੀ ਚਲਾਈ ਗਈ ਹੈ ਹਾਲਾਂਕਿ ਪੁਲਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਉਹਨਾਂ ਨੌਜਵਾਨਾਂ ਦੀ ਪਾਲ ਕੀਤੀ ਤੋ ਬਾਅਦ ਇਹ ਸੱਚ ਸਾਹਮਣੇ ਆਵੇਗਾ ਕਿ ਆਖਿਰ ਕੀ ਕਾਰਨ ਸੀ ਕਿਸ ਕਰਕੇ ਇਹਨਾਂ ਨੌਜਵਾਨਾਂ ਦੇ ਵੱਲੋਂ ਜਸ਼ਨਪ੍ਰੀਤ ਸਿੰਘ ਦੇ ਉੱਤੇ ਗੋਲੀ ਚਲਾਈ ਗਈ ਫਿਲਹਾਲ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਆਖਿਰ ਕਿਸ ਕਾਰਨ ਇਹ ਸਾਰੀ ਘਟਨਾ ਵਾਪਰੀ ਹੈ ਦੱਸਦੀ ਹੈ ਕਿ ਪਰਿਵਾਰ ਦਾ ਜਵਾਨ ਪੁੱਤ ਸੀ ਜਸ਼ਨਪ੍ਰੀਤ ਸਿੰਘ ਜੋ ਕਿ ਆਪਣੇ ਪਿਤਾ ਦੇ ਨਾਲ ਮੈਡੀਕਲ ਸਟੋਰ ਦੇ ਉੱਤੇ ਕੰਮ ਕਰੋਂਦਾ ਸੀ ਤਾਂ ਬੀਤੇ ਦਿਨ ਜਦੋਂ ਘਰੋਂ ਗੱਡੀ ਲੈ ਕੇ ਗੱਡੀ ਦੇ ਵਿੱਚ ਤੇਲ ਪਾਉਣ ਦੇ ਲਈ ਗਿਆ ਤਾਂ ਰਸਤੇ ਦੇ ਵਿੱਚ ਹੀ ਬਦਮਾਸ਼ਾਂ ਦੇ ਵੱਲੋਂ ਘੇਰ ਕੇ ਉਸ ਦੇ ਉੱਤੇ ਗੋਲੀ ਚਲਾ ਦਿੱਤੀ ਗਈ ਹਾਲਾਂਕਿ ਗੋਲੀ ਚਲਾਉਣ ਦਾ ਕਾਰਨ ਕੀ ਸੀ ਇਹ ਪਤਾ ਨਹੀਂ ਲੱਗ ਸਕਿਆ ਤਾਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਹਾਲੇ ਨਾ ਬਦਮਾਸ਼ਾਂ ਦੀ ਪਛਾਣ ਹੋ ਸਕੇ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਣੇ ਆ ਹਾਂ ਤਾਂ ਪਤਾ ਨਹੀਂ ਗੱਡੀ ਪਹ ਮਹੀਨਾ ਗੱਡੀ ਕੱਢੀ ਨਹੀਂ ਚਾਬੀ ਵੀ ਕਿਸੇ ਦੇ ਘਰ ਰੱਖੀ ਸੋ ਗੋਣੇ ਤੇ ਪਰਸੇ ਮੁੰਡੇ ਦਾ ਫੋਨ ਆਇਆ ਮੁੰਡੇ ਦਾ ਫੋਨ ਆਇਆ ਗੱਡੀ ਠੀਕਰ ਵਾਲਾ ਮੇਰੇ ਕੋਲ ਟਾਈਮ ਹੈਗਾ ਵੇ ਤੱਕੜੀ ਠੀਕ ਮੈਨੂੰ ਮੰਕ ਚਾਬੀ ਮੰਗੀ ਮੰਮੀ ਚਾਬੀ ਸੋਡ ਮੈਂ ਚਾਬੀ ਆਪ ਸੁਟੀ ਆਪਣੇ ਹੱਥਾਂ ਨਾਲ ਥੱਲੇ ਚਾਬੀ ਸੁਟੀ ਮੈਨੂੰ ਨਹੀਂ ਪਤਾ ਕੁਝ ਹੋਇਆ ਮੈਂ ਚਾਬੀ ਨਾਲ ਸੁੱਟਦੀ ਤਾਂ ਜਿੱਤਰਾ ਘਰ ਚੇਹੀ ਪਰਿਵਾਰ ਚੇਹੀ ਕਿਤੇ ਕਿਸੇ ਨਾਲ ਕੋਈ ਝਗੜਾ ਹੋਇਆ ਨਾ ਕੁਝ ਨਹੀਂ ਜਦ ਲੜਾਈ ਝਗੜ ਹੁੰਦਾ ਹਨ ਪਤਾ ਹੁੰਦਾ ਹਨ ਕੁਝ ਨਹੀਂ ਪਤਾ ਕਰ ਕੋਈ ਗੱਲ ਹੈ ਹੀ ਨਹੀਂ ਸੀ ਪਤਾ ਨਹੀਂ ਕਿਹੜੇ ਚਾਰ ਕੰਜਰ ਮੁੰਡੇ ਸੀ ਮੇਰੇ ਪੁੱਤਰ ਨੂੰ ਗੋਲੀ ਮਾਰ ਕੇ ਓਏ ਕੰਮ ਕੀ ਕਰਦਾ ਸੀ ਮੁੰਡਾ ਤੂੰ ਪਾਸ 2 ਕਰਕੇ ਮੈਡੀਕਲਸ ਤੋਂ ਤਪੜੇ ਦੇ ਆਪਣੇ ਬੈਰੀ ਦੇ ਨਾਲ ਇੱਕ ਗੋਲੀ ਵੱਜੀ ਉਹਨੇ ਮੇਰੇ ਪੁੱਤ ਦਾ ਸਾਰਾ ਤਾੜੀ ਖੜਾ ਕਰਤਾ ਵਹੀਆ ਜਦੋਂ ਗੋਲੀਆਂ ਜਨੇ ਉਹ ਕੱਲਾ ਹੀ ਨਾਲ ਉਹਦੇ ਕੋਈ ਨਾਲ ਮਕੈਨਿਕ ਸੀ ਜਨੇ ਗੱਡੀ ਠੀਕ ਕੀਤੀ ਮਕੈਨਿਕ ਨਾਲ ਉਹੀ ਲੈ ਕੇ ਆਇਆ ਮੇਰੇ ਨਾਲ ਉਹੀ ਲੈ ਕੇ ਆਇਆ ਹਸਪਤਾਲ ਚ ਦਾਖਲ ਕਰਾਇਆ ਹਾਂਜੀ ਹਸਪਤਾਲ ਚ ਕੰਡੀਸ਼ਨ ਕਿਸ ਤਰ੍ਹਾਂ ਬੱਚੇ ਸਿਟੀਕਲ ਕੰਡੀਸ਼ਨ ਕਰੀਤੀ ਹੈ ਕੋਈ ਤੁਹਾਡੇ ਨਾਲ ਪਹਿਲੇ ਕੋਈ ਗੱਲਬਾਤ ਹੋਈ ਹੋਵੇ ਕੋਈ ਦੁਸ਼ਮਣ ਨਹੀਂ ਉਹਦੀ ਕੋਈ ਕੁਝ ਨਹੀਂ ਹੈ ਕੋਸ਼ਿਸ਼ ਹੀ ਹੋਇਆ ਕਰਵਾ। ਹਸਤਾ ਖੇਡਦਾ ਉਹ ਰੌਣਕੀ ਮੁੰਡਾ ਮੇਰਾ ਹੱਥ ਰੌਣਕ ਲਾ ਜੜਦਾ ਸੀ ਤੇ ਜਿੱਥੇ ਜਾਂਦਾ ਉਹ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਬੋਸ ਤੋਂ ਲੋਕ ਜਿੰਨਾਂ ਮੇਰੇ ਪੁੱਤਰ ਨੂੰ ਗੋਲੀਆਂ ਮਾਰੀਆਂ ਉਹਨਾਂ ਨੂੰ ਬੜਾ ਬੜਾ ਇਨਸਾਫ ਚਾਹੀਦਾ ਮੇਰਾ ਪੁੱਤਰ ਠੀਕ ਹੋ ਜਾਏ ਕਿੰਨੇ ਭੈਣ ਭਰਾ ਆ ਗਏ ਦੋ ਬੇਟੇ ਮੇਰੇ ਦੋ ਬੇਟੇ ਮੇਰਾ ਨਾਮ ਹਰਬਖਸ਼ ਸਿੰਘ ਆਤੂ ਜੀ ਦਪੁਰਜੀ ਦਪੁਰਜੀ ਜੀ ਤੇ ਇਹ ਜਿਹੜੀ ਘਟਨਾ ਵਾਪਰੀ ਕੀ ਹੈਗਾ ਤੁਸੀਂ ਆ ਅਸੀਂ ਤੇ ਘਰਿਆਂ ਨੂੰ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸਾਡੇ ਕੋਲੋਂ ਗਿਆ ਟਾਇਰ ਪਵਾਉਣ ਵੀ ਗੱਡੀ ਦੇ ਟਾਇਰ ਪਵਾ ਲਿਆ ਵਾ ਤੇ ਟਾਇਰ ਪਵਾ ਕੇ ਘਰ ਆਇਆ ਇੱਕ ਟਾਇਰ ਉਹਦਾ ਪੈਂਚਰ ਹੋ ਗਿਆ ਆਂਦਾ ਮੈਂ ਪੈਂਚਰ ਲਵਾ ਲਿਆ ਵਾਂ ਉਹ ਪੈਂਚਰ ਵਾਲੀ ਦੁਕਾਨ ਬੰਦ ਈ ਐ ਜਾ ਕੇ ਅਗਲੇ ਬਾਰੇ ਮਾਨ ਨਾਲ ਤੁਰਲੇ ਬਨੇ ਆ ਗਿਆ ਅਗਰ ਲਾਇਨਸ ਦਾ ਪੰਪ ਉੱਥੇ ਆਂਦਾ ਚਲੋ ਮੈਂ ਤੇਲ ਪਵਾ ਲਈਨਾ ਤੇਲ ਪਵਾ ਕੇ ਜਦੋਂ ਨਿਕਲਿਆ ਉਧਰੋਂ ਰੌਂਗ ਸਾਰੀ ਅੱਗੂ ਗੱਡੀਆਂ ਆਉਂਦੀਆਂ ਚਾਰ ਹੀ ਉਹਨਾਂ ਕੋ ਨਕਾਪ ਪੋਚੀ ਉਹਨਾਂ ਨੂੰ ਆਖਿਆ ਵੀ ਗੱਡੀ ਢੱਕ ਦੇ ਜਿਹੜੇ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ ਕੀ ਨਾਮ ਉਸਦਾ ਜਚਨਪ੍ਰੀਤ ਕਿੰਨੀ ਉਮਰ ਹੈ ਕਿ ਉਹਦੀ ਉਹਦੀ 22 ਸਾਲ ਵਾਇਆ ਸੀ ਨਹੀਂ ਹਨ ਮੈਡ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਭਤੀਜਾ ਲੱਗਦਾ ਤੇ ਗੋਲੀਆਂ ਜਿਹੜੀਆਂ ਚਲਾਈਆਂ ਕਾਰਨ ਕੀ ਹੈ ਦਾ ਕਾਰਨ ਕੋਈ ਪਤਾ ਨਹੀਂ ਹੈਗਾ ਜੀ ਹਾਂਜੀ ਸਾਨੂੰ ਕੋਈ ਪਤਾ ਨਹੀਂ ਕਿ ਕਿਹੜੀ ਗੱਲੋਂ ਗੋਲੀਆਂ ਚਲਾਈਆਂ ਕਿਹੜੀ ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ ਨਾ ਸਾਨੂੰ ਕੋਈ ਪਤਾ ਆ ਨਾ ਕਦੀ ਮੁੰਡੇ ਦਾ ਮੁੰਡੇ ਦਾ ਵੀ ਹੋਇਆ ਵੀ ਸਾਨੂੰ ਪਤਾ ਹੋਵੇ ਕਿ ਇਹਦਾ ਕਿਹਨਾ ਝਗੜਾ ਆਇਆ ਇਹ ਮੁੰਡੇ ਸਾਡੇ ਨੂੰ ਮਰਵਾਇਆ ਗਿਆ ਕਾਰਨ ਕੀ ਲੱਗਦਾ ਸਾਨੂੰ ਦੇ ਆਪਣੀ ਪਤਾ ਲੱਗ ਜਾਂਦਾ ਕਿਹੜੀ ਗੋਲੀ ਮਰਵਾਇਆ ਇਹਨੂੰ ਜਿਹੜੇ ਬੰਦੇ ਆਏ ਜਿਨ੍ਹਾਂ ਵੱਲੋਂ ਗੋਲੀਆਂ ਚਲੀਆਂ ਉਹਨਾਂ ਤੇ ਕਿਸੇ ਦੀ ਕੋਈ ਪਛਾਣ ਹੋਈ ਕੋਈ ਪਛਾਣ ਨਹੀਂ ਮੂੰਹ ਉਹਨਾਂ ਦੇ ਵੱਡੇ ਇਨਕਾਬ ਹੋ ਸੀ ਗਾ ਡਾਕਟਰ ਸੀ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ ਆ ਵੀ ਉੱਥੇ ਦੁਕਾਨ ਤੇ ਵੇਂਦਾ ਠੀਕ ਹੈ ਹਾਂਜੀ ਦੁਕਾਨ ਤੇ ਹੀ ਕੰਮ ਕਰਦਾ ਦੁਕਾਨ ਤੇ ਕੰਮ ਕਿੰਨੇ ਗੋਲੀਆਂ ਲੱਗੀਆਂ ਇੱਕੋ ਇੱਕ ਗੋਲੀ ਬੱਜੀ ਆ ਤੇ ਮੂੰਹ ਦੇ ਵਿੱਚ ਕਿੰਨੇ ਬੰਦੇ ਗਏ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਉਹ ਚਾਰ ਬੰਦੇ ਕਾਦੇ ਤੇ ਸਵਾਰ ਹੋ ਕੇ ਉਹ ਕਾਰ ਤੇ ਆਕੇ ਸਵਾਰ ਹੋ ਗਿਆ ਹਾਂ ਜੀ ਪੁਲਿਸ ਨੂੰ ਕੰਪਲੇਨਟ ਕੀਤੀ ਪੁਲਿਸ ਨੂੰ ਕੰਪਲੇਨਟ ਕੀਤੀ ਆ ਜੀ ਪੁਲਿਸ ਦੇ ਕੋਲ ਕਾਰਵਾਈ ਕੀਤੀ ਜਾ ਰਹੀ ਪੁਲਿਸ ਵਾਲੇ ਕਾਰਵਾਈ ਕਰਦੇ ਆ ਜਿੰਦੀ ਮੰਗ ਕੇ ਕਰਦੇ ਬਸ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਕੋਈ ਸੀਸੀਟੀਵੀ ਵਗੈਰਾ ਆਈ ਮੋਕੇ ਤੋਂ ਸਾਹਮਣੇ ਨਹੀਂ ਉਹ ਪੁਲਿਸ ਹੀ ਕਾਰਵਾਈ ਕਰਦੇ ਸਾਨੂੰ ਤਾਂ ਪਤਾ ਨਹੀਂ ਦੇ ਇੱਥੇ ਹਸਪੀਟਲ ਹੀ ਆ ਕੰਡੀਸ਼ਨ ਕਿਸ ਤਰ੍ਹਾਂ ਹੈ ਜੀ ਕੰਡੀਸ਼ਨ ਤੇ ਨਾਜਕ ਆ ਜੀ ਠੀਕ ਹੈ ਹਾਂ ਟੋਟਲ ਕਿੰਨੀਆਂ ਗੋਲੀਆਂ ਬੱਝੀਆਂ ਉਹਦੇ ਇੱਕੋ ਹੀ ਗੋਲੀ ਬੱਜੀ ਆ ਜੀ ਟੋਟਲ ਇੱਕੋ ਚੱਲੀ ਆ ਇੱਕੋ ਬੱਜੀ ਉਹ ਮੂੰਹ 'ਚ ਮਾਰੀ ਗੋਲੀ ਠੀਕ ਹੈ ਦੋ ਮਣਕੇ ਉਹਦੇ ਟੁੱ ਸਾਲੀ ਨਗਜ ਗੋਲੀ ਮਾਰੀ ਬੱਜੀ ਹੈ ਕਾਰਨ ਤਾਂ ਨਹੀਂ ਪਤਾ ਲੱਗਾ ਕਾਰਨ ਦਾ ਕੋਈ ਪਤਾ ਨਹੀਂ ਲੱਗਾ ਕਿ ਕਿਸੇ ਨਾ ਕੋਈ ਦੂਸਰਾ ਕਿਸੇ ਨਾ ਕਾਲੀ ਉਹਨੇ ਗੱਡੀ ਗੱਡੀ ਆ ਕਾਲੀ ਕਿਸੇ ਨੇ ਤਾਇਕੀਕਤ ਕੀਤੀ ਉਹਦੀ ਉਹਦੀ ਤਾਇਕੀਕਤ ਕਰਦੇ ਕਾਲੀ ਉਹਨੂੰ ਠੇਰੀ ਕੀਤਾ ਕੋਈ ਕਾਰਨ ਹੋਏਗਾ ਜਿਸ ਤਰ੍ਹਾਂ ਸ਼ਰੇਆਮ ਕਾਰਨ ਹੁਣ ਤੇ ਉਹ ਹੀ ਦੱਸ ਸਕਦਾ ਆ ਤੇ ਜਾਂ ਜੇ ਬੰਦੇ ਫੜਨ ਤੇ ਉਹ ਪਤਾ ਲੱਗ ਜਾਊਗਾ ਕੀ ਚੱਕਰ ਆ ਕੀ ਗੱਲ ਆ ਕੀ ਬਾਦ ਆ ਹੁਣ ਮੰਗ ਹੀ ਕਰਦੇ ਪ੍ਰਸ਼ਾਸਨ ਮੰਗਦੇ ਆ ਜੀ ਜੋ ਇਹਨਾਂ ਨੂੰ ਫੜਨਾ ਚਾਹੀਦਾ ਜੀ ਬਸ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੂੰ ਫੜਨਾ ਚਾਹੀਦਾ ਇਨਸਾਫ ਚਾਹੀਦਾ ਬਸ ਇੱਕ ਗੱਲ ਕੋਈ ਕਰੀਬ 10:30 ਵਜੇ ਸਾਨੂੰ ਅਮੰਦੀਪਾ ਹਸਪਤਾਲ ਤੋਂ ਥਾਣਾ ਚਾਟੀਵੰਡੀ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਆ ਉਹ ਐਡਮਿਟ ਹੋਇਆ ਜੋ ਮੌਕੇ ਤੇ ਐਸ ਐਚ ਓ ਸਾਹਿਬ ਇੰਸਪੈਕਟਰ ਹਮਾਸ਼ੂ ਜੀ ਨੇ ਮੌਕੇ ਤੇ ਜਾ ਕੇ ਪਤਾ ਕੀਤਾ ਤੇ ਉਸ ਤੋਂ ਪਤਾ ਚੱਲਿਆ ਕਿ ਉਹ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਆ ਉਸ ਤੋਂ ਤੇਲ ਪਾ ਕੇ ਵਾਪਸ ਆਪਣੇ ਪਿੰਡ ਦਬਰਜੀ ਨੂੰ ਆ ਰਹੇ ਸੀਗੇ ਜਦੋਂ ਤੇਲ ਪਾ ਕੇ ਨਿਕਲਿਆ ਤਾਂ ਅੱਗੋਂ ਇੱਕ ਗਰੇਹ ਕਲਰ ਦੀ ਕਾਰ ਤੇ ਜਿਸ ਵਿੱਚੋਂ ਇੱਕ ਨੌਜਵਾਨ ਉਤਰਿਆ ਉਹਨਾਂ ਦੀ ਗੱਡੀ ਤੇ ਅੱਗੇ ਖੜੀ ਕਰ ਦਿੱਤੀ ਤੇ ਉਸ ਨੇ ਗੋਲੀ ਚਲਾ ਦਿੱਤੀ ਜੋ ਉਹਦੇ ਚਬਾੜੇ ਵਿੱਚ ਲੱਗੀ ਹੈ ਕੇ ਸਜਿਸਟਰ ਕਰ ਲਿਆ ਤਤਕੀਰੀ ਹੈ ਜਾਂ ਜਲਦੀ ਤੋਂ ਜਲਦੀ ਤੇਜ਼ ਕਰਕੇ ਦੋਛੇ ਨੂੰ ਰੈਸਟ ਕੀਤਾ ਜਾਏਗਾ ਸਰਕਾਰਨ ਕੀ ਸੀ ਗੋਲੀ ਚੁਲਾਈ ਗਈ ਦੇਖੋ ਇਹ ਤਤਕੀਰ ਦਾ ਨਹੀਂ ਪਤਾ ਚੱਲੇਗਾ ਵੀ ਕੀ ਕਾਰਨ ਸੀਗਾ ਕਿਸ ਕਰਕੇ ਗੋਲੀ ਚਲਾਈ ਗਈ ਪਰਬਾਦ ਦੇ ਲੋਕ ਬਿਆਨ ਦਿੱਤਾ ਕਿ ਕੋਈ ਪਹਿਲਾਂ ਕੋਈ ਤਤਕੀਰ ਆਈ ਹੋਵੇ ਜਾਂ ਕਿਸ ਤਰ੍ਹਾਂ ਦੀ ਕੋਈ ਲੜਾਈ ਚੱਲੀ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਫਰਕੀ ਤਤਕੀਰ ਚੱਲੀ ਹੈ ਕਿਸੇ ਤਰ੍ਹਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਇਹ ਤਤਕੀਰ ਹੀ ਜਾਰੀ ਹੈ ਫਿਰ ਨਾਲ ਕੋਈ ਗ੍ਰਿਫਤਾਰੀ ਨਹੀਂ ਤੇਜ਼ ਕਰ ਰਹੇ ਹਨ ਲੜਕੇ ਦੀ ਉਮਰ ਕਿੰਨੀ ਜਿੰਨੂੰ ਗੋਲੀ ਲੱਗੀ ਉਹਦੀ 35 36 ਸਾਲ ਦਾ ਕੰਮ ਕੀਤਾ ਬਸ ਮੈਡੀਕਲ ਸਟੋਰ ਆ ਤਾਂ ਸੀਸੀਟੀਵੀ ਵੀ ਗੜਬੜੀ ਸਮਝੈਂਦੇ ਉਹ ਕਰ ਰਹੇ ਆ ਉਹ ਪਾਰਟ ਆਫ ਅਨਵੈਸਟੀਗੇਸ਼ਨ ਆ ਚਲੋ